ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਭਾਈ ਮੁੰਡੇ ਗਰੁੱਪ ਵਾਲਿਆਂ ਦੀ ਟਰਾਲੀ ਦਾ ਰਿਵਿਊ ਰਹਿ ਗਿਆ ਸੀ, ਜਿਹੜਾ ਤੁਸੀਂ ਵੀਰੇ ਥੰਬਨੇਲ ਲੱਗਿਆ ਵਾ ਉੱਪਰ ਦੇਖ ਰਹੇ ਹੋ ਵੀ ਇੱਕ ਲੱਖ ਸਸਤੀ। ਇੱਕ ਲੱਖ ਸਸਤੀ ਕਿਵੇਂ ਆ? ਜਿਹੜੇ ਪੰਜਾਬ ਦੇ ਮੋਸਟ ਫੇਮਸ ਬ੍ਰਾਂਡ ਨੇ, ਮੈਂ ਉੱਥੋਂ ਟਰਾਲੀ ਪਤਾ ਕਰੀ ਸੀ। ਮੈਨੂੰ ਟਰਾਲੀ ਉਹਨਾਂ ਨੇ ਦੱਸਿਆ ਸੀ ਸਾਢੇ ਪੰਜ ਤੋਂ ਉੱਪਰ ਉੱਪਰ। ਹੁਣ ਇਹ ਨਹੀਂ ਪਤਾ ਸੱਠ ਸੀ, ਸੱਤਰ ਸੀ, ਯਾਨੀ ਮੈਨੂੰ ਆਈਡੀਆ ਜਾਂ ਵੀ ਪੰਜ ਸੱਠ ਸੱਤਰ ਦੀ ਟਰਾਲੀ ਸੀ। ਤੇ ਉਰੋਂ ਭਾਈ ਮੈਨੂੰ ਟਰਾਲੀ, ਟਾਇਰ ਮੈਂ ਆ ਪਾਏ ਆ ਸਤਾਹਠ ਹਜ਼ਾਰ ਦੇ, ਸਾਢੇ ਸਤਾਹਠ ਹਜ਼ਾਰ ਦੇ ਟਾਇਰ ਨੇ, ਇੱਥੇ ਮੈਨੂੰ ਪਈ ਆ ਸਾਢੇ ਚਾਰ ਤੋਂ ਉੱਪਰ। ਮੇਰੇ ਹਿਸਾਬ ਨਾਲ ਮੈਂ ਯੂਟਿਊਬਰ ਆ, ਮੈਨੂੰ ਤਾਂ ਲੱਗ ਗਈ, ਰੱਬ ਜਾਣਦਾ ਮੈਨੂੰ ਕਿਉਂ ਲਾਤੀ। ਮੈਨੂੰ ਆਮ ਨਾਲੋਂ ਇੱਕ ਲੱਖ ਸਸਤੀ ਟਰਾਲੀ ਮਿਲੀ ਆ, ਮੈਂ ਉਸ ਹਿਸਾਬ ਨਾਲ ਆਪਣਾ ਰਿਵਿਊ ਦੇਤਾ, ਠੀਕ ਆ। ਹੁਣ ਐਗਜ਼ੈਕਟ ਹਿਸਾਬ ਕਿਤਾਬ ਅਗਲੇ ਦਾ ਕਾਰੋਬਾਰ ਆ। ਮੈਨੂੰ ਜਾਣੀ ਕਿ ਸਾਈ ਦਿੱਤੀ ਨੂੰ ਵੀ ਅੱਜ ਤੋਂ ਮੈਂ ਸੱਤ ਛੇ ਸੱਤ ਮਹੀਨੇ ਪਹਿਲਾਂ ਸਾਈ ਜਿਹੜੀ ਆ ਦੇਤੀ ਸੀ। ਹੁਣ ਅਗਲੀ ਗੱਲ, ਆਪਾਂ ਇਸ ਵੀਡੀਓ ਦੇ ਵਿੱਚ ਸਾਰੀ ਟਰਾਲੀ ਦਾ ਮਟੀਰੀਅਲ ਡਿਸਕਸ ਕਰਾਂਗੇ ਕਿ ਮਟੀਰੀਅਲ ਕੀ ਆ, ਕੀ ਕੀ ਲੱਗਿਆ ਹੋਇਆ, ਸਫਾਈ ਦੀ ਗੱਲ ਕਰਾਂਗੇ, ਕੁਆਲਿਟੀ ਕੰਪੇਅਰ ਕਰਾਂਗੇ ਵੀ ਕੀ ਕੀ ਫਰਕ ਆ ਕੁਆਲਿਟੀ ਦਾ। ਸੋਹਣੇ, ਹੁਣ ਆਪਾਂ ਮੁੱਢ ਤੋਂ ਸ਼ੁਰੂ ਕਰ ਲਈਏ। ਆਹ ਹੁੱਕ ਤੁਸੀਂ ਦੇਖ ਸਕਦੇ ਹੋ, ਚਾਰ ਇੰਚੀ ਹੁੱਕ ਆ ਜੀ ਇਹ। ਇਹ ਇਦਾਂ ਦੀ ਉਹ ਪਾਉਂਦੇ। ਆਹਾ ਬਹੁਤ ਵਧੀਆ ਸਟੀਲੀ ਬੁਸ਼ ਲਾਇਆ ਵਾ ਹੁੰਦਾ। ਤੇ ਆਹ ਬਹੁਤ ਜਿਹੜੀਆਂ ਮਤਲਬ ਕਿ ਕਈ ਬ੍ਰਾਂਡਾਂ ਦੀਆਂ ਟਰਾਲੀਆਂ ਨੇ, ਉਹਨਾਂ 'ਚ ਕੀ ਹੁੰਦਾ, ਪੀਸ ਨਹੀਂ ਹੁੰਦਾ ਜ਼ਿਆਦਾਤਰ। ਹੁਣ ਪਾਉਣ ਲੱਗ ਗਏ, ਹੁਣ ਮੈਨੂੰ ਐਗਜ਼ੈਕਟ ਪਤਾ ਨਹੀਂ, ਪਹਿਲਾਂ ਮੈਂ ਅਠਾਰਾਂ ਅਠਾਰਾਂ ਤੱਕਰ ਵੀ ਦੇਖੀਆਂ ਨੇ ਪਹਿਲੀਆਂ ਬਣੀਆਂ ਹੋਈਆਂ, ਆਹ ਪੀਸ ਨਹੀਂ ਸੀ ਪਾਉਂਦੇ। ਮਤਲਬ ਕਿ ਆਹੀ ਆ ਦੋਏ ਗਾਡਰੀਆਂ ਮਿਲੀਆਂ ਹੁੰਦੀਆਂ ਸੀ। ਤੇ ਆ ਫਿਰ ਹੁੱਕ ਵੀ ਆਬਵੀਅਸ ਗੱਲ ਆ ਗਈ, ਉਹਦੇ 'ਚ ਪਤਲੀ ਪੈਣੀ ਓ ਪਾਉਣੀ ਆ ਪੈਣੀ ਆ। ਆਹ ਇਹ ਇਦਾਂ ਬਣਾਉਂਦੇ ਆ ਤੇ ਸਾਰੀ ਕਰਦੇ ਆ ਮਿਗ ਵੈਲਡਿੰਗ, ਠੀਕ ਆ। ਆਹ ਤੁਸੀਂ ਸਟੈਂਡ ਦੇ ਦਰਸ਼ਨ ਕਰ ਲਓ, ਸਟੈਂਡ ਆ ਗਿਆ, ਆ ਆ ਗਿਆ। ਹੁਣ ਆਪਾਂ ਕੰਪੇਅਰ ਕਰਨ ਲੱਗ ਜਾਈਏ, ਠੀਕ ਆ। ਸਭ ਤੋਂ ਪਹਿਲਾਂ ਕੰਪੇਅਰ ਕਰਾਂਗੇ ਆਪਾਂ ਰੰਗ।
ਰੰਗ ਬ੍ਰਦਰ ਜੇ ਵਧੀਆ ਨਹੀਂ ਉਹਨਾਂ ਨਾਲੋਂ ਤਾਂ ਘੱਟ ਤੋਂ ਘੱਟ ਮਿਨੀਮਮ ਉਹੀ ਰੰਗ ਹੁੰਦਾ ਜਿਹੜੇ ਪੰਜਾਬ ਦੇ ਮੋਸਟ ਫੇਮਸ ਬ੍ਰਾਂਡ ਕਰਦੇ ਨੇ। ਰੰਗ ਦਾ ਆਪਾਂ ਨੂੰ ਕੋਈ ਫਰਕ ਨਹੀਂ, ਰੰਗ ਵਾਲਾ ਨਿਕਲ ਗਿਆ ਮਜੰਨਾ। ਆ ਜਾਲੀਆਂ, ਰੰਗ ਸਾਰੇ ਕਿਤੇ ਆ ਦਰਸ਼ਨ ਕਰ ਲਓ। ਆ ਰੰਗ ਤੋਂ ਬਾਅਦ ਨਾਲੇ ਨਾਲ ਤੁਸੀਂ ਹਾਰ ਸ਼ਿੰਗਾਰ ਦੇ ਦਰਸ਼ਨ ਕਰ ਲਓ, ਸੇਮ ਆਹੀ ਹਾਰ ਸ਼ਿੰਗਾਰ ਲੱਗਦਾ। ਤੇ ਮੈਂ ਇੱਕ ਗੱਲ ਪਹਿਲਾਂ ਹੀ ਐਡ ਆਨ ਕਰਦਾ, ਮੈਨੂੰ ਲੋਹੇ ਦੇ ਵਿੱਚ ਹਾਰ ਸ਼ਿੰਗਾਰ ਉਹਨਾਂ ਨੇ ਐਡ ਕਰਕੇ ਦਿੱਤਾ। ਇਹ ਨਹੀਂ ਵੀ ਟੂਲ ਪੰਜ ਹਜ਼ਾਰ ਦਾ, ਪਿੱਛੇ ਕੋਈ ਉਹ ਲਵਾਉਣਾ ਸੱਤ ਹਜ਼ਾਰ ਦਾ, ਇੱਥੇ ਆਹ ਲਿਖਾਉਣਾ ਅੱਠ ਹਜ਼ਾਰ ਦਾ, ਨੋ, ਸਾਰਾ ਕੁਝ ਵਿੱਚ ਮੈਨੂੰ ਤਾਂ ਇਨਕਲੂਡ ਕਰਕੇ ਦਿੱਤਾ ਹੈ। ਰੰਗ ਦੇ ਤੁਸੀਂ ਨਾਲ ਨਾਲ ਦਰਸ਼ਨ ਕਰ ਲਓ, ਜਿਹੜਾ ਸਾਰਾ ਸਮਾਨ ਸੱਪਾ ਲੱਗਿਆ ਹੋਇਆ। ਆਹ ਪੱਤੀਆਂ ਹੋ ਗਈਆਂ, ਆਹ ਦੇਖੋ ਕਿੰਨੇ ਘੈਂਟ ਲੱਗੇ ਨੇ, ਲੈ ਇਹ ਸਾਰਾ ਕੁਝ ਇਨਕਲੂਡ ਕਰਕੇ ਦਿੱਤਾ। ਸਾਰੀਆਂ ਲਾਈਟਾਂ ਲਾ ਕੇ ਦਿੱਤੀਆਂ ਨੇ, ਇੰਡੀਕੇਟਰ, ਬ੍ਰੇਕਾਂ ਵਾਲੀਆਂ ਲਾਈਟਾਂ, ਆਹ ਸਾਰਾ ਸੰਦ ਭਾਂਡਾ, ਠੀਕ ਆ, ਰਿਮ ਰੱਪਾ। ਉਹ ਤੋਂ ਬਾਅਦ ਆਹ ਸਾਰੇ ਜਿਵੇਂ ਆ ਬੌਲਦ ਢੱਠੇ ਜੇ ਆ, ਵਿੱਚ ਸਟਿੱਕਰ ਸਟੁੱਕਰ, ਰੰਗ ਰੁੰਗ ਸਾਰਾ ਕੁਝ ਇਨਕਲੂਡ ਆ। ਇਹ ਨਹੀਂ ਵੀ ਆਪਾਂ ਨੇ ਆ ਮੋਗਾ ਜਿਹਾ ਲਵਾਉਣਾ ਕੱਢੋ ਪੰਜ, ਆਹ ਲਵਾਉਣਾ ਦਸ ਦੋ, ਨੋ, ਸਾਰਾ ਕੁਝ ਇਨਕਲੂਡ। ਅੱਗੇ ਤੋਂ ਵੀ ਦੇਖ ਲਓ। ਹੁਣ ਆਪਾਂ ਸ਼ੁਰੂ ਕਰ ਲਈਏ ਬਾਈ ਜੀ ਮੂਹਰੇ ਤੋਂ ਟਰਾਲੀ। ਰੇਲ ਵਾਲਾ ਹਿੱਸਾ ਹੁਣ ਇੱਥੋਂ ਪਤਾ ਨਹੀਂ ਤੁਹਾਨੂੰ ਦਿਖਣਾ ਜਾਂ ਨਹੀਂ ਦਿਖਣਾ, ਇੰਨਾ ਮੇਰੇ ਤੋਂ ਵੀ ਨਹੀਂ ਝੁਕਿਆ ਜਾਂਦਾ, ਕੱਦ ਲੰਬਾ। ਰੇਲ ਵਾਲਾ ਹਿੱਸਾ ਹੈ ਜੀ। ਤੇ ਆਹ ਥੱਲੇ ਤੁਸੀਂ ਆਹ ਤਾਂ ਸਾਰੇ ਇੱਕੋ ਜਿਹਾ ਲਾਉਂਦੇ ਨੇ, ਸਾਰਾ ਟਾਟਾ ਸੇਲ ਦਾ ਮਾਲ ਆ, ਠੀਕ ਆ ਜੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਬੱਤੇ ਨੇ, ਸਤਾਰਾਂ ਬੱਤੇ ਨੇ ਸੋਲਾਂ ਫੁੱਟ ਦੀ ਚ। ਤੇ ਜਿਹੜੀ ਸਾਈਡ ਆ ਬ੍ਰਦਰ ਉਹੀ ਦਸ ਤੋਂ ਬਾਰਾਂ ਮੰਨ ਕੇ ਚੱਲੋ। ਫਰਸ਼ ਹੈਗਾ ਪੰਜ ਤੋਂ ਛੇ, ਆ ਫਰਸ਼ ਤੁਹਾਨੂੰ ਦਿਖ ਰਿਹਾ ਛੇ ਐਮ ਐਮ ਹੋਊਗਾ ਮੇਰਾ ਖਿਆਲ ਆ, ਤੇ ਬਾਰਾਂ, ਜਾਣੀ ਕਿ ਅਠੱਤੀ ਕੁਆਂਟਲ ਇਹ ਚ ਗ੍ਰੋਸ weight ਬਣਦਾ। ਇਹ ਹੁਣ ਤੁਸੀਂ ਆਪ ਹਿਸਾਬ ਲਾ ਲਿਓ ਵੀ ਮਾਲ ਕਿੱਦਾਂ ਦਾ ਲੱਗਿਆ ਹੋਊ। ਤੁਸੀਂ ਮੇਰੀ ਦਸ ਬਾਰਾਂ ਨੂੰ ਵੀ ਅਪਾਰਟ ਕਰ ਦਿਓ, ਬੱਤਿਆਂ ਨੂੰ ਵੀ ਅਪਾਰਟ ਕਰ ਦਿਓ, ਅਠੱਤੀ ਕੁਆਂਟਲ ਵਜਨ ਤਾਂ ਹੀ ਬਣੂਗਾ ਜੇ ਇਹਦੇ ਚ ਪ੍ਰੋਪਰ ਆ ਜਿਹੜਾ ਉਹ ਮਟੀਰੀਅਲ ਲੱਗਿਆ ਵਾ ਹੋਊਗਾ, ਠੀਕ ਆ ਜੀ। ਅਗਲੀ ਗੱਲ ਆ ਗਈ ਮਾਲ ਦੀ। ਮਾਲ ਵੀਰੇ ਟਾਟਾ ਸੇਲ ਦਾ ਲੱਗਿਆ ਵੇ A to Z। ਦੇਖੋ ਰੰਗ ਟੂ ਕੇ ਦੀ ਮੇਰੀ ਗਰੰਟੀ, ਟਾਟਾ ਸੇਲ ਦੇ ਸਾਰੇ ਮਾਲ ਦੀ ਮੇਰੀ ਗਰੰਟੀ, ਟਾਇਰ ਤੁਹਾਡੇ ਆਪਣੇ ਨੇ, ਹਿੱਸਾ ਰੇਲ ਦੇ ਦੀ ਮੈਂ ਗਰੰਟੀ ਦਿੰਦਾ। ਫਿਰ ਮੈਨੂੰ ਇਹ ਨਹੀਂ ਫਰਕ ਸਮਝ ਆਉਂਦੀ, ਹੁਣ ਬਹੁਤ ਬੰਦੇ ਇਹ ਗੱਲ ਕਹੀ ਜਾਂਦੇ ਨੇ ਬਾਈ ਬ੍ਰਾਂਡ, ਵੀਰੇ ਠੀਕ ਆ, ਮੈਂ ਕਿਹੜਾ ਕਿਸੇ ਨੂੰ ਕਹਿਣਾ ਵੀ ਕੋਈ ਬ੍ਰਾਂਡ ਮਾੜਾ, ਅਗਲੇ ਬਹੁਤ ਪੁਰਾਣਾ ਕੰਮ ਕਰਦੇ ਨੇ, ਅਗਲਾ ਆਪਣੀ ਮਿਹਨਤ ਕਰਦਾ, ਇਹਦੇ 'ਚ ਕੀ ਆ, ਅਗਲੇ ਨੇ ਵੀ ਹੱਥ ਭਨਾਏ ਨੇ। ਪਰ ਜੇ ਆਪਾਂ ਅੱਜ ਦੇ ਟਾਈਮ ਦੇ ਵਿੱਚ ਇਸ ਟਰਾਲੀ ਨਾਲੋਂ, ਇਹ ਨਹੀਂ ਕਿ ਮੈਂ ਲੈ ਲਈ, ਕੋਈ ਕੁਆਲਿਟੀ 'ਚ ਰੰਗ 'ਚ ਫਰਕ, ਹਾਂ ਡਿਜ਼ਾਈਨ ਵੱਖੋ ਵੱਖਰਾ ਕਿਸੇ ਦਾ ਵੀ ਹੋ ਸਕਦਾ, ਮੈਂ ਨਹੀਂ ਕਹਿੰਦਾ, ਪਰ ਜੇ ਕੋਈ ਕੁਆਲਿਟੀ 'ਚ ਫਰਕ ਕੱਢ ਦੇਵੇ ਤਾਂ ਮੇਰੇ ਕੋਲ ਆ ਜਾਵੇ, ਮੈਂ ਦੇਣਦਾਰ ਬੈਠਾ, ਉਹਨਾਂ ਨੂੰ ਇੱਕੀ ਮਿਲੂਗੀ, ਉੱਨੀ ਨਹੀਂ ਮਿਲਦੀ। ਹੁਣ ਅੱਗੇ ਆ ਜਾਓ ਵੈਲਡਿੰਗ ਤੇ, A to Z welding, ਸਾਰਾ ਮਿੱਗ ਵਾਲਾ ਵੈਲਡਿੰਗ ਆ। ਕਿਤੇ ਕੋਈ ਜੋੜ ਖੜਾਉਣ ਨੂੰ ਹੈ, ਮਾੜਾ ਜਿਹਾ ਆਰਕ ਮਾਰਤਾ ਜਿਵੇਂ ਖੜਾਉਣਾ ਪੈਂਦਾ, ਉਹ ਮੈਂ ਕਹਿ ਨਹੀਂ ਸਕਦਾ। ਬਾਕੀ ਵਾਢਾ ਧਰ ਕੇ A to Z ਇਹਨਾਂ ਨੇ ਮਿਗ ਵੈਲਡਿੰਗ ਕੀਤਾ ਹੋਇਆ ਆ। ਸੇਲ ਦੀਆਂ ਸਟੈਂਪਾਂ ਤੁਸੀਂ ਦੇਖ ਸਕਦੇ ਹੋ, ਅੱਗੇ ਤੋਂ ਦੇਖ ਲਓ, ਆ ਬਿੱਡੀ ਦੇ ਦਰਸ਼ਨ ਕਰ ਲਓ, ਠੀਕ ਆ, ਬਿੱਡ ਦੇਖ ਲਓ। ਮਤਲਬ ਹਰੇਕ ਬੰਦੇ ਦੀ ਆਪੋ ਆਪਣੀ ਮਰਜ਼ੀ ਆ, ਹਰੇਕ ਬੰਦੇ ਦਾ ਵੀਰ ਆਪਣਾ ਆਪਣਾ ਮਨ ਖੜਾ ਜਿੱਥੇ ਵੀ ਉਹਨੇ ਕਰਾਉਣੀ ਆ। ਪਰ ਰੰਗ ਹੋ ਗਿਆ, ਮਾਲ ਹੋ ਗਿਆ, weight ਹੋ ਗਿਆ, ਵੈਲਡਿੰਗ ਹੋ ਗਿਆ, ਕੁਆਲਿਟੀ ਹੋ ਗਈ, ਹਨਾ। ਹੁਣ ਪਿੱਛੇ ਰਹਿ ਜਾਂਦਾ ਬੈਜਾ ਵੀ ਜੀ ਬੈਲੈਂਸ ਨਹੀਂ। ਦੇਖੋ, ਹੋ ਸਕਦਾ ਹਰੇਕ ਬੰਦੇ ਦੀ ਆਪੋ ਆਪਣੀ ਇੰਡੀਵਿਜੂਅਲਿਟੀ ਆ। ਇੱਕੇ ਟਰਾਲੀ ਨੂੰ ਪੰਜ ਬੰਦੇ ਬੱਤ ਕਹਿੰਦੇ ਹੁੰਦੇ ਨੇ, ਪੰਜ ਬੰਦੇ ਕਹਿੰਦੇ ਹੁੰਦੇ ਨੇ ਬੱਤ ਨਹੀਂ। ਇਹ ਬੰਦੇ ਦਾ ਆਪਣਾ ਆਪਣਾ ਮਾਈਂਡ ਸੈਟ ਆ। ਪਰ ਅੱਜ ਜ਼ਮਾਨਾ ਇੰਨਾ ਕੁ ਬਦਲ ਗਿਆ ਵੀ ਬੱਤ ਬੁੱਤ ਵਾਲੀਆਂ ਗੱਲਾਂ ਰਹਿ ਨਹੀਂ ਗਈਆਂ। ਹਰੇਕ ਮਿਸਤਰੀ ਉਹ ਇੰਨਾ ਕਾਢੀ ਆ, ਜੇ ਬੰਦਾ ਉਹ ਟਰਾਲੀ ਬੱਤ ਨਾ ਨਾ ਬਣਾ ਸਕਿਆ, ਉਹ ਟਰਾਲੀ ਉਹ ਨਹੀਂ ਬਣਾ ਸਕਦਾ। ਮੇਰਾ ਤਾਂ ਇਹ ਮੰਨਣਾ ਨਿੱਜੀ ਤੌਰ ਤੇ ਹੈ। ਜੇ ਤੁਸੀਂ ਬੱਤ ਦੀ ਗੱਲ ਕਰਦੇ ਹੋ ਤਾਂ ਤੁਸੀਂ ਇੱਕ ਵਾਰੀ ਚਲਾ ਕੇ ਦੇਖੋ ਕਿਸੇ ਦੀ ਟਰਾਲੀ। ਮੈਨੂੰ ਤਾਂ ਇਹ ਬੱਤ ਉਹਨਾਂ ਨੂੰ ਵੀ ਵੱਧ ਲੱਗਦੀ ਆ, ਪਤਾ ਨਹੀਂ ਕਿਉਂ। ਚਲੋ ਮੈਂ ਉਹਨਾਂ ਦੇ ਬਰਾਬਰ ਹੀ ਰੱਖ ਦਿੰਦਾ। ਬੱਤ ਵਾਲਾ ਅੱਜ ਕੋਈ ਰੌਲਾ ਹੀ ਨਹੀਂ ਰਹਿ ਗਿਆ ਵੀਰੇ। ਬੱਤ ਰੱਖਣੀ ਤਾਂ ਹਰੇਕ ਨੂੰ ਆਉਂਦੀ ਆ, ਕੋਈ ਰੌਕਟ ਸਾਇੰਸ ਥੋੜ੍ਹਾ ਪ੍ਰਧਾਨ ਜੀ, ਇਹਦਾ ਇੱਕ ਬੜਾ ਸਿੰਪਲ ਕੰਮ ਆ। ਆ ਹੁਣ ਥੱਲੇ ਦੇਖ ਲਓ, ਆ ਵੀ ਆਹ ਲਾਈਟਾਂ ਸ਼ਾਈਟਾਂ, ਆਹ ਸਟੈਂਡ ਜੇ ਵੀ ਲਾ ਕੇ ਦਿੱਤੇ ਆ। ਕਿਤੇ ਯਾਰ ਮੈਨੂੰ ਤਾਂ ਕੋਈ ਘਾਟ ਲੱਗਦੀ ਨਹੀਂ। ਮੇਰਾ ਇਹ ਨਹੀਂ ਕਿ ਮੇਰਾ ਕੰਮ ਆ ਵੀ ਮੈਂ ਕਿਸੇ ਨੂੰ ਨਿੰਦਾ ਜਾਂ ਬੁਰਾ ਕਹਾਂ। ਮੇਰਾ ਤਾਂ ਇਹ ਹੁੰਦਾ ਵੀ ਯਾਰ ਹਰੇਕ ਬੰਦੇ ਨੂੰ ਇਹ ਬਰਾਬਰ ਕੰਮ ਮਿਲੇ, ਕਿਸੇ ਦੀ ਵੀ ਕਿਸੇ ਵੀ ਖੇਤਰ 'ਚ, ਚਾਹੇ ਉਹ ਜ਼ਿਮੀਂਦਾਰ ਆ, ਉਹਦੀ ਮੋਨੋਪੋਲੀ ਕਿਉਂ ਹੋਵੇ। ਹੁਣ ਯਾਰ ਤੁਸੀਂ ਇੱਕ ਦਿਲੋਂ ਮੈਨੂੰ ਕਹੋ, ਦਿਲ ਦੀ ਗੱਲ ਦੱਸਿਓ, ਕੋਲ ਖੜ ਕੇ ਤੁਸੀਂ ਕੋਈ ਇਹਦੇ 'ਚ ਯਾਰ ਨਗੋਚ ਕੱਢ ਦੋਗੇ? ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸਿਓ ਵੀ ਤੁਹਾਨੂੰ ਤੁਸੀਂ ਕਹਿ ਦੂਗਾ ਵੀ ਯਾਰ ਆਹ ਟਰਾਲੀ ਦੇ ਵਿੱਚ ਕੋਈ ਨੁਕਸ ਆ ਜਾਂ ਇਹਦੇ 'ਚ ਘਾਟ ਆਪਾਂ ਕੱਢ ਦਾਂਗੇ? ਮੈਂ ਤਾਂ ਨਹੀਂ ਮੰਨਦਾ। ਹਾਂ, ਉਦਾਂ ਹੀ ਕਹਿਣਾ ਵੀ ਇੱਥੇ ਤੇਰੇ ਫੋੜਾ, ਇੱਥੇ ਤੇਰੇ ਜ਼ਖਮ ਆ, ਮੈਂ ਕਹਿ ਨਹੀਂ ਸਕਦਾ। ਰੇਟ ਦੇਖੋ, ਰੇਟ 'ਚ ਜਾਇਜ਼ ਆ ਗਈ, ਟਾਈਮ ਸਿਰ ਮਿਲ ਗਈ, ਹੋਰ ਆਪਾਂ ਨੂੰ ਕੀ ਚਾਹੀਦਾ? ਆਹ ਟੈਂਕੀਆਂ ਸ਼ੈਂਕੀਆਂ ਕੋਈ ਘਾਟ ਤਾਂ ਛੱਡੀ ਨਹੀਂ। ਆ ਦੇਖੋ ਆਹ ਮੁੱਛਾਂ ਮਾਛਾਂ, ਆ ਟੈਂਕੀ ਵੀ ਆ, ਵਿੱਚੇ ਸਲੈਂਸਰ ਜਿਹਾ ਭੂਤਨਾਥ, ਆਹਾ ਅੱਜ ਸਾਰਾ ਕੁਛ ਯਾਰ ਕੀ ਕੋਈ ਘਾਟ ਹੈ ਦੱਸੋ ਮੈਨੂੰ? ਮੈਂ ਤਾਂ ਜਿੰਨੇ ਸਾਡੇ ਪਾਰਖੂ ਬੰਦੇ ਨੇ ਜਿਨ੍ਹਾਂ ਨੂੰ ਬ੍ਰਾਂਡ ਕੌਨਸ਼ੀਅਸਨੈਸ ਹੈ ਨਹੀਂਗੀ, ਹਰੇਕ ਬੰਦੇ ਨੂੰ ਦਿਖਾਈ ਆ, ਹਰੇਕ ਨੇ ਬੰਦੇ ਨੇ ਕਿਹਾ ਵੀ ਯਾਰ ਬ੍ਰਾਂਡ ਕਿਸੇ ਦਾ ਵੀ ਕੋਈ ਵੀ ਹੋ ਸਕਦਾ, ਪਰ ਟਰਾਲੀ 'ਚ ਕੋਈ ਘਾਟ ਨਹੀਂ ਹੈਗੀ। ਠੀਕ ਆ ਜੀ, ਇਹੀ ਵੀਰੇ ਮੇਰਾ ਦੱਸਣਾ ਹੁੰਦਾ, ਇਹੀ ਮੇਰਾ ਫਰਜ਼ ਆ ਕਿ ਆਪਾਂ ਜਿਹੜੀ ਸਹੀ ਚੀਜ਼ ਆ ਉਹਦੀ ਸਿਫਤ ਕਰੀਏ। ਬਿਨਾਂ ਜੈਕ ਵਾਲੀ ਇਹ ਟਰਾਲੀ ਆ, ਠੀਕ ਆ। ਬਿੱਡ ਦੀ ਜਾਲੀ ਵੀ ਆਪਾਂ ਬਣੀ ਤਣੀ ਇਦਾਂ ਲਈ ਆ, ਤੁਸੀਂ ਲਾ ਲਓ ਬਣੀ ਤਣੀ। ਟਾਇਰ ਆਪਾਂ ਆਪਦੇ ਲਿਆ ਕੇ ਪਾਏ ਨੇ ਜੇਕੇ ਦੇ। ਹੁਣ ਤੁਸੀਂ ਦੱਸ ਦਿਓ ਵੀ ਤੁਹਾਨੂੰ ਕਿਸ, ਹਾਂ ਮੈਂ ਇਹ ਨਹੀਂ ਮੈਂ ਬਿਲਕੁਲ ਵੀ ਕਹਿੰਦਾ, ਮੈਂ ਕਹਿੰਦਾ ਸਭ ਦਾ ਕੰਮ ਚੱਲੇ, ਸਾਰੇ ਬ੍ਰਾਂਡ ਬਹੁਤ ਸਤਿਕਾਰਤ ਔਰ ਮਸ਼ਹੂਰ ਨੇ, ਪਰ ਇਹ ਮੈਨੂੰ ਮੈਂ ਜ਼ਰੂਰ ਪੁੱਛਣਾ ਤੁਹਾਨੂੰ, ਮੈਂ ਰਿਕੁਐਸਟ ਵੀ ਕਰਦਾ ਵੀ ਜੇ ਕਿਸੇ ਕਿਸਾਨ ਵੀਰ ਨੂੰ ਕੋਈ ਟਰਾਲੀ 'ਚ ਘਾਟ ਲੱਗਦੀ ਆ ਵੀ ਇੱਥੋਂ ਵੀਰ ਆਹ ਨਹੀਂ ਹੈਗਾ, ਤਾਂ ਉਹ ਜ਼ਰੂਰ ਦੱਸੇ। ਉਹਦਾ ਵੀਰ ਦਾ ਜਿਹੜਾ ਸੁਜੈਸ਼ਨ ਹੋਊਗਾ ਉਹ ਸਤਿਕਾਰਤ ਹੋਊਗਾ, ਉਹਦੇ ਤੇ ਗੌਰ ਕੀਤੀ ਜਾਊਗੀ। ਮੈਂ ਜ਼ਰੂਰ ਮੁੰਡੇ ਵਾਲਿਆਂ ਨੂੰ ਕਹੂੰਗਾ ਵੀ ਭਾਈ ਕਿਸੇ ਨੇ ਆਹ ਕਿਹਾ, ਇਹਦੇ ਤੇ ਗੌਰ ਕਰੋ। ਬਾਕੀ ਤਾਂ ਯਾਰ ਕਿਤੇ ਹੱਥ ਧਰਾਉਂਦੀ ਉਹ ਨਹੀਂ ਗੋਲੀ ਲੱਗਣੀ। ਤੁਸੀਂ ਦੱਸੋ ਤਾਂ ਸਹੀ, ਰੰਗ ਤੋਂ, ਸਟਿੱਕਰਾਂ ਦੇ ਸ਼ਿੰਗਾਰ ਤੋਂ, ਆਹ ਘੋੜੇ ਢੱਠੇ, ਆਹ ਪੰਜਾਬ ਦਾ ਨਕਸ਼ਾ, ਸਟਿੱਕਰਿੰਗ ਸਾਰੀ, ਮਾਲ ਅਠੱਤੀ ਕੁਇੰਟਲ weight ਆ। ਹੋਰ ਹੁਣ ਕੀ ਹੁੰਦਾ ਇਦੋਂ ਵੱਧ? ਬਾਕੀ ਮੈਂ ਤੁਹਾਨੂੰ ਮਾੜੀ ਜੀ ਹੁਣ ਵਿੱਚੋਂ ਖੋਲ ਕੇ ਦਿਖਾਨਾ, ਵਿੱਚੋਂ ਰਹੀ ਗਈ ਸੀ। ਆਹ ਵੀ ਦੇਖ ਲਓ, ਐ ਲੈ ਆ ਵਿੱਚੋਂ ਦਰਸ਼ਨ ਕਰ ਲਓ, ਸਾਰੀ ਸੀਲਡ, ਕੋਈ ਪੱਲੀ ਛੱਲੀ ਵਾਲਾ ਸੀਨ ਨਹੀਂ। ਆਹ ਲਾ ਕੇ ਦਿੱਤਾ, ਦੇਖੋ ਆ ਸਾਈਡ ਤੇ ਆ ਪੱਤਰ ਆ ਲਾ ਕੇ ਦਿੱਤਾ ਸਾਰੇ, ਵੀ ਕੋਈ ਦਾਣਾ ਸ਼ਾਣਾ ਲੀਕ ਨਾ ਹੋਵੇ। ਫਰਸ਼ ਆ ਹੁਣ ਤਾਂ ਮਿੱਟੀ ਮੁੱਟੀ ਜੀ ਪੈ ਗਈ, ਪਹਿਲਾਂ ਤਾਂ ਸੱਪ ਵਾਂਗ ਚਮਕਦੀ ਸੀ ਗੋਲੀ ਲੱਗਣੀ, ਹਨਾ। ਮਤਲਬ ਯਾਰ ਹੋਰ ਆਪਾਂ ਨੂੰ ਕੀ ਚਾਹੀਦਾ ਹੁੰਦਾ ਵੀ ਚੀਜ਼ ਰੀਜ਼ਨੇਬਲ ਹੋਵੇ ਤੇ ਆਪਾਂ ਨੂੰ ਕੁਆਲਿਟੀ ਟੌਪ ਮਿਲ ਜਾਵੇ। ਐਟ the and ਆਪਾਂ ਇਹਦਾ ਇਹੀ ਕਹੂੰਗਾ ਵੀ ਬਾਕੀਆਂ ਨਾਲੋਂ ਕੁਆਲਿਟੀ 'ਚ ਇੱਕੀ ਆ, ਰੇਟ 'ਚ ਜਾਇਜ਼ ਆ, ਟਾਈਮ ਸਿਰ ਮਿਲ ਜਾਂਦੀ ਆ। ਇਸੇ ਕਰਕੇ ਭਾਈ ਅਗਲਿਆਂ ਕੋਲ ਦਾੜ ਦਾੜ ਬੁਕਿੰਗ ਹੋ ਰਹੀ ਆ। ਤਾਂ ਹੀ ਸਾਡੇ ਸਤਕਾਰ ਤਾਰਨੇਤ ਜੀ, ਹੋਰ ਚੰਗੇ ਚੰਗੇ ਕਲਾਕਾਰ, ਸਿੱਧੂ ਮੂਸੇ ਵਾਲੇ ਦੀ ਫੈਮਿਲੀ, ਉਹ ਤਾਂ ਹੀ ਸਾਈਆਂ ਦੇ ਕੇ ਗਈ ਆ। ਯਾਰ ਐਂ ਥੋੜਾ ਕੋਈ ਦਿੰਦਾ ਪ੍ਰਧਾਨ, ਮੈਨੂੰ ਐਂ ਦੱਸੋ ਦਿੰਦਾ ਕੋਈ ਐਵੇਂ? ਕਿੰਨੇ ਕੁ ਸਾਲ ਹੋਏ ਨੇ ਮੁੰਡੇ ਵਾਲਿਆਂ ਨੂੰ? ਸਾਲ ਡੇਢ ਸਾਲ ਹੋਇਆ, ਟਰਾਲੀਆਂ 'ਚ ਖੌਰੂ ਪੱਟਿਆ ਪਿਆ ਅਗਲਿਆਂ ਨੇ। ਠੀਕ ਆ ਜੀ। ਸੋ ਬਾਈ ਚੌਵੀ ਦੀਆਂ ਹੱਬਾਂ ਨੇ, ਸੱਚ ਹੱਬਾਂ ਰਹਿ ਗਈਆਂ ਸੀ। ਹੋਰ ਜੇ ਕੁਝ ਰਹਿ ਗਿਆ, ਭੁੱਲ ਭੱਲ ਗਿਆ ਤਾਂ ਮਾਫੀ, ਬਾਕੀ ਤਾਂ ਸਾਰਾ ਕੁਝ ਕਵਰ ਆ। ਮੇਰਾ ਖਿਆਲ ਆ ਬਹੁਤ ਹੈ, ਹੋਰ ਤਾਂ ਕੁਝ ਰਹਿ ਨਹੀਂ ਗਿਆ ਨੇ। ਜੇ ਕੋਈ ਰਹਿ ਗਿਆ ਆਪਣੇ ਕੋਲ ਹੀ ਆ, ਫੇਰ ਕਰ ਲਾਂਗੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।